ਸਾਲ ਦੋ ਹਜ਼ਾਰ ਅਠਾਰਾਂ ਲਗਭਗ ਖਤਮ ਹੋ ਗਿਆ ਤੇ ਸਾਲ ਦੋ ਹਜ਼ਾਰ ਉੱਨੀ ਦਾ ਆਗਾਜ਼ ਹੋਣ ਵਾਲਾ ਹੈ। ਅਜਿਹੇ 'ਚ ਪੰਜਾਬ ਸਰਕਾਰ ਨੂੰ ਬਣਿਆ ਤਕਰੀਬਨ ਪੌਣੇ ਦੋ ਸਾਲ ਦਾ ਸਮਾਂ ਹੋ ਚੁੱਕਿਆ। ਅੱਜ ਅਸੀਂ ਇਸੇ ਤੇ ਗੱਲਬਾਤ ਕਰਨ ਲਈ ਲੋਕਾਂ ਦੇ ਵਿੱਚ ਪਹੁੰਚੇ ਹਾਂ ਕਿ ਪੰਜਾਬ ਸਰਕਾਰ ਜਿਹੜੀਆਂ ਲੋਕਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰੀ ਹੈ ਜਾਂ ਦੋ ਹਜ਼ਾਰ ਉੱਨੀ ਦੇ ਵਿੱਚ ਲੋਕਾਂ ਨੂੰ ਪੰਜਾਬ ਸਰਕਾਰ ਤੋਂ ਕੀ ਉਮੀਦਾਂ ਨੇ। ਸੋ ਆਓ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਪੰਜਾਬ ਸਰਕਾਰ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਅਤੇ ਇਹ ਗੱਲਾਂ ਹੀ ਰਹਿ ਗਈਆਂ ਹੈਗੀਆਂ ਜਿੰਨੀਆਂ ਵੀ ਹੈਗੀਆਂ। ਚਲੋ ਥੋੜ੍ਹੇ ਬਹੁਤੇ ਕਰ ਵੀ ਦਿੱਤੇ ਹੋਣਗੇ, ਪਰ ਪੰਜਾਬ ਸਰਕਾਰ ਦੀ ਇਹ ਮਜਬੂਰੀ ਆ ਕਿ ਨਾ ਇਹ ਦੇ ਕਹਿ ਦਿੱਤਾ ਵੀ ਸਾਡਾ ਖਜ਼ਾਨਾ ਖਾਲੀ ਆ। ਅਗਰ ਜੇ ਅਕਾਲੀ ਆਉਂਦੇ ਤਾਂ ਅਕਾਲੀ ਇਹ ਗੱਲ ਨਹੀਂ ਸੀ ਕਹਿ ਸਕਦੇ ਸਾਡਾ ਖਜ਼ਾਨਾ ਖਾਲੀ ਆ। ਪਰ ਅਸੀਂ ਇਹਨਾਂ ਨੂੰ ਕਾਂਗਰਸ ਨੂੰ ਬਣ- ਬਣਾਇਆ ਹੈਗਾ ਵਾ ਵੀ ਚਲੋ ਠੀਕ ਹੈ, ਕੰਮ ਠੀਕ ਕਰਨਗੇ, ਪਰ ਕੰਮ ਠੀਕ ਨਹੀਂ ਹੋਇਆ, ਠੀਕ ਹੈ ਨਾ। ਅਤੇ ਹੁਣ ਅੱਜ ਕੱਲ੍ਹ ਜਦੋਂ ਹੁਣ ਪੰਚਾਇਤ ਦੀਆਂ ਵੋਟਾਂ ਹੋਈਆਂ ਵਾ, ਇਹਦੇ ਵਿੱਚ ਇਹ ਵੋਟਾਂ ਜਿਹੜੀਆਂ ਆ ਆਪਣੇ ਸਮਾਗਮ ਕਰਕੇ, ਸ਼ਹੀਦੀ ਗੁਰਪੁਰਬ ਕਰਕੇ ਇਹ ਨਹੀਂ ਸੀ ਹੋਣੀਆਂ ਚਾਹੀਦੀਆਂ, ਲੇਟ ਹੋਣੀਆਂ ਚਾਹੀਦੀਆਂ ਹੈਗੀਆਂ ਸੀਗੀਆਂ, ਇਹਨਾਂ ਨੇ ਪਹਿਲਾਂ ਕਰਾ ਦਿੱਤੀਆਂ। ਹੋਰ ਇਹਦੇ ਨਾਲ ਵੋਟਾਂ ਪਾਉਣ ਦੇ ਨਾਲ ਪਿੰਡਾਂ ਵਿੱਚ ਈਰਖਾ ਜ਼ਿਆਦਾ ਵਧੀ ਹੈਗੀ ਆ, ਧੜੇਬਾਜ਼ੀ ਜ਼ਿਆਦਾ ਹੋ ਗਈ ਆ। ਇਹ ਧੜੇਬਾਜ਼ੀ ਨਹੀਂ ਹੋਣੀ ਚਾਹੀਦੀ, ਰਲ ਮਿਲ ਕੇ ਕੰਮ ਕਰਨਾ ਚਾਹੀਦਾ ਸਾਰਿਆਂ ਨੂੰ। ਹੁਣ ਜਿੱਥੇ ਕਿਸੇ ਦਾ ਅਕਾਲੀ ਨਾਲ ਘਰ ਆ, ਉਹ ਕਾਂਗਰਸ ਨੇ ਕੰਮ ਨਹੀਂ ਕਰਨਾ, ਜਿੱਥੇ ਕਾਂਗਰਸ ਦਾ ਘਰ ਉੱਥੇ ਅਕਾਲੀਆਂ ਕੰਮ ਨਹੀਂ ਕਰਨਾ। ਸੋ ਇਹਨਾਂ ਚੀਜ਼ਾਂ 'ਤੇ ਬੰਦੇ ਨੂੰ ਸੈਂਟਰਲੀ ਜਿਹੜਾ ਗੌਰਮੈਂਟ ਹੈਗੀ ਉਹਨੂੰ ਕੰਟਰੋਲ ਕਰਨਾ ਚਾਹੀਦਾ ਵੀ ਸਾਂਝਾ ਕੰਮ ਸਭ ਦਾ ਹੋਣਾ ਚਾਹੀਦਾ, ਸਮਝਿਆ। ਜਿੰਨੀਆਂ ਗ੍ਰਾਂਟਾਂ ਮਿਲਦੀਆਂ ਉਹ ਠੀਕ ਤਰੀਕੇ ਨਾਲ ਲੱਗਣੀਆਂ ਚਾਹੀਦੀਆਂ ਹੈਗੀਆਂ ਅਤੇ ਸਾਂਝਾ ਕੰਮ ਜਿਹੜਾ ਸਾਰਾ ਥਾਂ 'ਤੇ ਹੋਣਾ ਚਾਹੀਦਾ।
ਇਸ ਵਕਤ ਜਿਹੜੀ ਭਾਵੇਂ ਉਹਨਾਂ ਦੇ ਡੇਢ ਦੋ ਸਾਲ ਹੋ ਗਏ, ਪਰ ਉਹ ਆਪਣੇ ਵਾਅਦੇ ਪੂਰੇ ਨਹੀਂ ਕਰ ਸਕੀ। ਮਹਿਸੂਸ ਹੁੰਦਾ, ਇਸ ਤਰ੍ਹਾਂ ਮਹਿਸੂਸ ਹੁੰਦਾ ਸਗੋਂ ਬਿਲਕੁਲ ਹੀ ਵੀ ਸਰਕਾਰ ਦੇ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਚੀਫ ਮਿਨਿਸਟਰ ਦਾ ਕਦੇ ਬਿਆਨ ਜਾਂ ਕੋਈ ਪ੍ਰੋਗਰੈਸਿਵ ਬਿਆਨ ਨਹੀਂ ਸੁਣਿਆ। ਪਹਿਲਾਂ ਜਦੋਂ ਬਣੇ ਨੇ ਉਦੋਂ ਜ਼ਰੂਰ ਆਪਸ ਵਿੱਚ ਗਾਲਾਂ ਤੋਂ ਇੱਕ ਦੂਜੇ ਦੀਆਂ ਹੈ ਲੱਤਾਂ ਖਿੱਚਣ ਵਾਲੀਆਂ ਗੱਲਾਂ ਨੇ, ਪਰ ਪ੍ਰੋਗਰੈਸਿਵ ਕੋਈ ਗੱਲ ਨਹੀਂ ਬਣੀ। ਇਹ ਮਤਲਬ ਸਾਨੂੰ ਬਹੁਤ ਅਫਸੋਸ ਹੈ ਕਿ ਪੰਜਾਬ ਇੱਕ ਪਾਰਟੀ ਤੋਂ ਉਤਰਦਾ, ਦੂਜੀ 'ਤੇ ਆਉਂਦਾ, ਦੂਜੀ ਦੇ ਲੋਕਾਂ ਨੂੰ ਉਹੀ ਝੂਠੇ ਲਾਰੇ ਦੇਈ ਚੱਲਦੇ ਨੇ। ਸੋ ਕੋਈ ਖਰੀ ਨਹੀਂ ਇਸ 'ਤੇ।
ਸਰਕਾਰ ਨੇ ਕਈ ਜਿਹੜੇ ਮੁੱਦੇ ਦੱਸੇ ਸੀਗੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਅਸੀਂ ਇਹ ਚੀਜ਼ ਵੀ ਕਰਾਂਗੇ, ਇਹ ਚੀਜ਼ ਵੀ ਕਰਾਂਗੇ, ਜੋ ਪਿਛਲੀ ਸਰਕਾਰ ਉਹ ਕਹਿੰਦੇ ਸੀ ਵੀ ਨਹੀਂ ਕਰ ਸਕੀ। ਕੀ ਲੱਗਦਾ ਕਿ ਉਹ ਕਿਹੜੇ ਇਹੋ ਜਿਹੇ ਮੁੱਦੇ ਸੀ ਜਾਂ ਉਹਨਾਂ ਦੇ ਵਿੱਚੋਂ ਕੋਈ ਸਰਕਾਰ ਇਸ ਸਰਕਾਰ ਨੇ ਪੂਰਾ ਕੀਤਾ?
ਮੈਨੂੰ ਤਾਂ ਲੱਗਦਾ ਕੋਈ ਨਹੀਂ। ਦੇਖੋ, ਸਭ ਤੋਂ ਵੱਧ ਨਸ਼ਾ ਨੁਸ਼ਾ ਦਾ ਇਹ ਮੁੱਦਾ ਸਭ ਤੋਂ ਵੱਡਾ ਉਠਾਇਆ ਜਾਂਦਾ ਸੀਗਾ। ਇਹਨਾਂ ਨੇ ਕੀ ਕੀਤਾ? ਕੁਛ ਨਹੀਂ ਕੀਤਾ। ਕੋਈ ਪ੍ਰੋਗਰੈਸ ਵੀ ਅਸੀਂ ਕਹੀਏ ਵੀ ਆਹ ਕੋਈ ਉਹਨਾਂ ਨੇ ਕੋਈ ਨਸ਼ੇ ਵਾਲਿਆਂ ਨੂੰ ਅੰਦਰ ਬੰਦ ਕੀਤਾ ਜਾਂ ਫਲਾਣਾ ਕੀਤਾ, ਉਦੋਂ ਬਸ ਸਿਰਫ ਵੋਟਾਂ ਬਟੋਰਨ ਵਾਸਤੇ ਹੀ ਆਪਦਾ ਇਹ ਇਸ਼ੂ ਰੇਜ਼ ਕਰ ਦਿੰਦੇ ਨੇ। ਅਦਰਵਾਈਜ਼ ਇਹਨਾਂ ਦੀ ਕੋਈ ਨਹੀਂ, ਮੈਂ ਸਮਝਦਾ ਵੀ ਕੋਈ ਦੇਣ ਹੈ ਅੱਗੇ ਫਰਦਰ ਪ੍ਰੋਗਰੈਸ। ਫਾਈਨੈਂਸ਼ੀਅਲੀ ਗੌਰਮੈਂਟ ਪਿੱਛੇ ਜਾ ਰਹੀ ਹੈ, ਪੰਜਾਬ ਸਟੇਟ ਇੰਡਸਟਰੀਅਲੀ ਬਹੁਤ ਬੈਕਵਰਡ ਹੋ ਗਿਆ ਸਾਡਾ, ਅਤੇ ਰੁਜ਼ਗਾਰ ਬੱਚਿਆਂ ਨੂੰ ਮਿਲਦਾ ਨਹੀਂ ਹੈਗਾ। ਇਹ ਤਾਂ ਸ਼ੁਕਰ ਹੈ ਵੀ ਸਾਡੇ ਪੰਜਾਬੀ ਦਾ ਟਰੈਂਡ ਹੈਗਾ, ਉਹ Canada, America, Australia, New Zealand ਵਗੈਰਾ ਜਾ ਕੇ ਉਹ ਆਪਦਾ ਰੁਜ਼ਗਾਰ ਵਗੈਰਾ ਲੱਭ ਰਹੇ ਨੇ। ਔਰ ਇਹ ਸਗੋਂ ਇਹ ਇੱਕ ਦੂਜੇ ਪਾਸਿਓਂ ਮਾੜੀ ਗੱਲ ਵੀ ਹੈ। ਮਾੜੀ ਇਸ ਕਰਕੇ ਮੈਂ ਇਹ ਕਹਿਣਾ ਇਹਨਾਂ ਚੀਜ਼ਾਂ ਨੂੰ ਕਿ ਇਸ ਦੇ ਨਾਲ ਜਿਹੜੀ ਸਾਡੀ ਕਰੀਮ ਹੈ ਮਤਲਬ ਉਹ ਬਾਹਰ ਜਾ ਰਹੀ ਹੈ। ਇੱਥੇ ਪਿੱਛੋਂ ਜਿਹੜਾ ਵਿਚਾਰਾ ਉਹ ਪਹਿਲਾਂ ਹੀ ਉਹ ਦੱਬਿਆ ਮਾਰਿਆ ਕਿਸਾਨ ਹੈ, ਉਹਦੇ ਬੱਚੇ ਤਾਂ ਇੱਥੇ ਫੇਰ ਰਹਿ ਜਾਂਦੇ ਨੇ, ਦੂਜੇ ਜਿਹੜੇ ਭੇਜ ਸਕਦੇ ਨੇ ਉਹਨਾਂ ਦੇ ਚਲੇ ਜਾਂਦੇ ਨੇ। ਸੋ ਇਹ ਵੀ ਇੱਕ ਤਰ੍ਹਾਂ ਦਾ ਘਾਟੇ ਵਾਲੀ ਗੱਲ ਹੈ ਜਿਹੜੇ ਸਾਡੇ ਪੜ੍ਹੇ ਲਿਖੇ ਮੁੰਡੇ ਨੇ ਬਾਹਰ ਨੂੰ ਭੱਜ ਰਹੇ ਨੇ।
ਜਾਂ ਜੋ ਇਹਨਾਂ ਵਾਅਦੇ ਕੀਤੇ ਨੇ, ਜਿੰਨੀਆਂ ਉਮੀਦਾਂ ਸੀ ਉਹ ਲੋਕੀ ਥੋੜ੍ਹੇ ਜਿਹੇ ਡਿਸਅਪੁਆਇੰਟਡ ਹੈ। ਹੈਂ ਅੱਛਾ, ਤੁਸੀਂ ਭਾਵੇਂ ਲੋਨ ਵੇਵਰ ਦਾ ਲੈ ਲਓ, ਭਾਵੇਂ ਸਮਾਰਟਫੋਨ ਦਾ ਲੈ ਲਓ, ਖਾਸ ਕਰਕੇ ਮੈਂ ਕਹਿੰਦਾ ਹੋਰ ਛੱਡੋ ਪਰਾਂ, ਜਿਸ ਤਰ੍ਹਾਂ ਸਭ ਤੋਂ ਥੱਲੇ ਓਲਡ ਏਜ ਪੈਨਸ਼ਨ ਜਿਹੜੇ ਪੰਜ ਪੰਜ ਛੇ ਛੇ ਸੌ ਰੁਪਈਆ ਲੈ ਰਹੇ ਆ, ਅੱਜ ਹਰਿਆਣਾ ਦੋ ਹਜ਼ਾਰ ਰੁਪਈਆ ਪਰ ਮੰਥ ਦੇ ਰਿਹਾ। ਅਤੇ ਇਹ ਬਹੁਤ ਮਾੜੀ ਗੱਲ ਆ ਵੀ ਜਿਹੜਾ ਲੋਐਸਟ ਤਬਕੇ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ। ਹੋਰ ਉੱਪਰ ਬੜੇ ਅਨਪ੍ਰੋਡਕਟਿਵ ਜਿਹੜੇ ਆ ਨਾ, ਸੀ ਐਮ ਨੇ ਆਲੇ ਦੁਆਲੇ ਆਪਣੇ ਖਰਚੇ ਵਧਾਏ ਹੋਏ ਆ ਬਹੁਤ ਜ਼ਿਆਦਾ, ਜਿਹੜੇ ਹੈ ਨਾ ਐਡਵਾਈਜ਼ਰ ਅਪੁਆਇੰਟ ਕਰ ਕਰਕੇ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਉਹਨਾਂ ਐਡਵਾਈਜ਼ਰਾਂ ਦੀ ਅੱਜ ਕੀ ਕੰਟਰੀਬਿਊਸ਼ਨ ਆ। ਕੀ ਸਰਕਾਰ ਦੱਸ ਸਕਦੀ ਆ ਵੀ ਪੌਣੇ ਦੋ ਸਾਲਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਮੈਂ ਅਪੁਆਇੰਟ ਕੀਤਾ, ਇਹਨਾਂ ਦੀ ਆ ਪੰਜਾਬ ਦੇ ਲਈ ਆਹ ਕੰਟਰੀਬਿਊਸ਼ਨ?
ਪੰਜਾਬ ਸਰਕਾਰ ਜਿੰਨਾ ਇਹਨਾਂ ਨੇ ਵਾਅਦੇ ਕੀਤੇ ਸੀਗੇ, ਅਜੇ ਉਹ ਪੂਰੇ ਨਹੀਂ ਹੋ ਰਹੇ ਅਤੇ ਉਸ ਕਰਕੇ ਜਿਹੜੀ ਮਤਲਬ ਜਨਤਾ ਹੈ, ਉਹ ਅਜੇ ਨਾ ਖੁਸ਼ ਨਜ਼ਰ ਆ ਰਹੀ ਹੈ। ਅਤੇ ਜੇ ਅਗਰ ਇਹ ਤਿੰਨ ਸਾਲ ਦੇ ਵਿੱਚ ਜਿਹੜਾ ਪ੍ਰੋਜੈਕਟ ਲੈ ਕੇ ਚੱਲੇ ਸੀਗੇ ਵੀ ਘਰ ਘਰ ਨੌਕਰੀ ਦੇਣੀ ਹੈ ਇਹਨਾਂ ਨੇ, ਅਤੇ ਜੇ ਉਹ ਖਰਾ ਉਤਰਨਗੇ ਤਾਂ ਹੋ ਸਕਦਾ ਜਿਹੜੀ ਮਤਲਬ ਜਨਤਾ ਹੈ, ਆਮ ਪਬਲਿਕ, ਉਹਨਾਂ ਦੇ ਨਾਲ ਸਾਥ ਲੈ ਕੇ ਚੱਲੇ। ਕਿਉਂਕਿ ਸਰਕਾਰਾਂ ਜਿਹੜੀਆਂ ਚੇਂਜ ਇਸੇ ਕਰਕੇ ਹੁੰਦੀਆਂ ਨੇ ਕਿ ਨਵੇਂ ਵਾਅਦੇ ਹੁੰਦੇ ਨੇ, ਅਤੇ ਉਹ ਜੇ ਸਰਕਾਰਾਂ ਉਹਨਾਂ ਪਰ ਖਰਾ ਨਹੀਂ ਉਤਰਦੀਆਂ ਤਾਂ ਫਿਰ ਲੋਕ ਜਿਹੜੇ ਨੇ ਉਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਉਹਨਾਂ ਨੂੰ ਨੀਚੇ ਲਾ ਦਿੰਦੀਆਂ ਨੇ।
ਸਰਕਾਰ ਕੀ ਨਹੀਂ ਜਾਣਦੀ, ਮੈਂ ਕਹਿੰਦਾ ਕੀ ਨਹੀਂ ਜਾਣਦੀ। ਬੜੀ ਦੁੱਖ ਵਾਲੀ ਗੱਲ ਆ ਵੀ ਜਿਹੜੇ ਐਮ ਐਲ ਏ ਇੰਨੀਆਂ ਇੰਨੀਆਂ ਪੈਨਸ਼ਨਾਂ ਤੇ ਤਨਖਾਹਾਂ ਲੈ ਰਹੇ ਆ, ਇਹਨਾਂ ਦਾ ਇਨਕਮ ਟੈਕਸ ਵੀ ਸਰਕਾਰ ਦੇ ਰਹੀ ਆ। ਇਹ ਕੀ ਛੋਟੀਆਂ ਛੋਟੀਆਂ ਚੀਜ਼ਾਂ ਸੋਚਣ ਵਾਲੀਆਂ ਨਹੀਂ ਆ? ਜਿਹੜਾ ਦੋ ਦੋ ਲੱਖ ਰੁਪਈਆ ਲੈ ਰਿਹਾ, ਉਹਦਾ ਇਨਕਮ ਟੈਕਸ ਵੀ ਸਰਕਾਰ ਦੇਵੇ ਤੇ ਓਲਡ ਏਜ ਪੈਨਸ਼ਨ ਦੇ ਲਈ ਪੰਜ ਸੌ ਰੁਪਏ ਤੋਂ ਪਰੇ ਵੱਧ ਦੇ ਨਹੀਂ ਸਕਦੇ। ਇਹਨਾਂ ਦੀ ਸੋਚਣ ਸ਼ਕਤੀ ਕਿੱਡੀ ਮਾੜੀ ਆ, ਜਾਂ ਬੜੇ ਦੁੱਖ ਵਾਲੀ ਗੱਲ ਆ ਵੀ ਕਾਮਨ ਮੈਨ ਦਾ ਇਹ ਅਸਲੋਂ ਖਿਆਲ ਨਹੀਂ ਕਰਦੇ। ਗੱਦੀਆਂ ਦਾ ਇਹਨਾਂ ਦਾ ਟਾਰਗੇਟ ਹੁੰਦਾ, ਗੱਦੀ ਮਿਲ ਗਈ, they are fully okay, they are fully satisfied.
Waheguru ji Khalsa ਫਤਿਹ।
ਦੋ ਹਜ਼ਾਰ ਅਠਾਰਾਂ ਦੇ ਮੁਕਾਬਲੇ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਕੀ ਉਮੀਦ ਲੱਗਦੀ ਹੈ, ਕਿਉਂਕਿ ਦੋ ਸਾਲ ਤਾਂ ਤਕਰੀਬਨ ਹੋਣ ਵਾਲੇ ਹੈ, ਇਸ ਤੋਂ ਪਿੱਛੇ ਤਿੰਨ ਸਾਲ ਰਹਿ ਜਾਣੇ ਪੰਜਾਬ ਸਰਕਾਰ ਦੇ।
ਹਾਂ ਹਾਂ,
ਕੀ ਲੱਗਦਾ ਕਿ ਇਹ ਜਿਹੜੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਕਿੰਨਾ ਕੁ ਉਹਨਾਂ ਵਾਅਦਿਆਂ ਤੇ ਖਰੇ ਉਤਰ ਪਾਊਗੀ?
ਪੰਜਾਬ ਸਰਕਾਰ ਨੂੰ ਜਿਹੜਾ ਜਿਹੜਾ ਤੇ ਇਹਨਾਂ ਨੂੰ ਆਪਣੇ ਉਹ ਬੇਅਦਬੀ ਦਾ ਲੱਗਾ, ਗ੍ਰੰਥ ਸਾਹਿਬ ਦਾ ਅੜਿੱਕਾ ਲੱਗਾ ਹੈਗਾ ਵਾ ਅਕਾਲੀਆਂ ਨੂੰ, ਸੋ ਉਹ ਤੇ ਲੋਕਾਂ ਦੇ ਮਨ 'ਚ ਹੈਗਾ ਹੀ ਹੈਗਾ ਵਾ। ਸੋ ਇਹ ਉਹਦਾ ਕਰਕੇ ਇਹਨਾਂ ਨੇ ਵੋਟਾਂ ਪੈਣੀਆਂ, ਉੱਦਾਂ ਵੋਟਾਂ ਨਹੀਂ ਪੈ ਸਕਦੀਆਂ ਇਹਨਾਂ ਨੂੰ। ਅਤੇ ਚਲੋ ਅੱਗੇ ਵੇਖੋ ਵੀ ਹੁਣ ਦੋਵਾਂ ਬਰਾਬਰ ਦੀ ਟੱਕਰ ਹੈਗੀ ਆ, ਕੌਣ ਜਿੱਤਦਾ ਕੌਣ ਹਾਰਦਾ। ਤੀਜੀ ਪਾਰਟੀ ਕੋਈ ਹੈ ਨਹੀਂ ਪੰਜਾਬ ਦੇ ਵਿੱਚ। ਤੀਜੀ ਪਾਰਟੀ ਆਉਣੀ ਚਾਹੀਦੀ, ਪਰ ਤੀਜੀ ਪਾਰਟੀ ਹੈ ਨਹੀਂ ਕੋਈ।
ਨਵੇਂ ਸਾਲ ਤੇ ਕੀ ਕਹਿੰਦੇ ਹੋ, ਪੰਜਾਬ ਸਰਕਾਰ ਨੂੰ ਕੀ ਸੁਨੇਹਾ ਦਿੰਦੇ ਹੋ?
ਨਵੇਂ ਸਾਲ 'ਤੇ ਇਹੀ ਸੁਨੇਹਾ ਦਿੰਦੇ ਹਾਂ ਵੀ ਤਕੜੇ ਹੋ ਕੰਮ ਕਰੋ, ਵੱਧ ਚੜ੍ਹ ਕੇ ਕੰਮ ਕਰੋ, ਲੋਕਾਂ ਨੂੰ ਏਕਤਾ ਬਖਸ਼ੋ, ਸ਼ਾਂਤੀ ਬਖਸ਼ੋ, ਲੋਕਾਂ ਨੂੰ ਏਕਤਾ ਏਕਤਾ ਬਖਸ਼ੋ ਲੋਕਾਂ ਨੂੰ।
ਪੰਜਾਬ ਸਰਕਾਰ ਕੋਲੋਂ ਕੋਈ ਬਹੁਤੀ ਜ਼ਿਆਦਾ ਲੰਮੀ ਚੌੜੀ ਉਮੀਦ ਇਸ ਕਰਕੇ ਨਹੀਂ ਹੈ ਵੀ ਅਗਾਂਹ ਇਮੀਡੀਏਟਲੀ ਨਜ਼ਰ ਨਹੀਂ ਆਉਂਦਾ ਵੀ ਰੈਵਨਿਊ ਜਿਹੜਾ ਇਨਕਰੀਜ਼ ਕਰ ਜ਼ਿਆਦਾ ਹੋਏਗਾ।
ਰੈਵਨਿਊ ਜ਼ਿਆਦਾ ਇਨਕਰੀਜ਼ ਹੋਣ ਦਾ ਬਹੁਤਾ ਸਕੋਪ ਨਹੀਂ ਗਾ। ਇਹਨਾਂ ਦੇ ਹੈਂਡਸ ਬੜੇ ਟਾਈਟ ਆ, ਇਸ ਕਰਕੇ ਕੋਈ ਬਹੁਤਾ ਮੈਂ ਕਹਿ ਸਕਦਾ ਵੀ ਕੋਈ ਅੱਛਾ ਮਾਹੌਲ ਨਜ਼ਰ ਨਹੀਂ ਆ ਰਿਹਾ।
ਜਿਹੜੀ ਪੰਜਾਬ ਸਰਕਾਰ ਨਵੀਂ ਬਣੀ ਹੈ, ਜੋ ਇਹ ਤੋਂ ਉਮੀਦਾਂ ਸਨ, ਇਹ 'ਚ ਫੇਲ ਹੋ ਗਈ ਹੈ। ਕੋਈ ਵਾਅਦਾ ਆਪਣਾ ਇਹਨਾਂ ਨੇ ਪੂਰਾ ਨਹੀਂ ਕੀਤਾ ਅਤੇ ਅੱਗੋਂ ਆਸ ਹੈ ਕਿ ਕਰ ਕਰ ਰਹੇ, ਉਮੀਦ ਕਰਦੇ ਹਾਂ ਸ਼ਾਇਦ ਅੱਗੋਂ ਕੁਛ ਕਰਨ। ਖਾ ਪ੍ਰੈਫਰੀ ਇੰਪਲਾਈ ਵਾਸਤੇ ਇਹਨਾਂ ਨੇ ਕੁਛ ਨਹੀਂ ਕੀਤਾ, ਉਹਨਾਂ ਨੂੰ ਬੜਾ ਲੈਟ ਡਾਊਨ ਕੀਤਾ। ਉਹਨਾਂ ਦੀ ਮੰਗ ਵੀ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਵੇ।
ਜਿਹੜਾ ਆਪਣਾ ਪਰਸਨਲ ਵਿਊ ਹੈ ਕਿ ਕੋਈ ਵਾਅਦੇ ਤੇ ਖਰੀ ਨਹੀਂ ਉਤਰੀ ਸਰਕਾਰ। ਇਸ ਤੋਂ ਪਹਿਲੇ ਅਕਾਲੀ ਸਰਕਾਰ ਸੀ, ਉਹ ਵੀ ਕਿਸੇ ਵਾਅਦੇ ਤੇ ਖਰੇ ਨਹੀਂ ਉਤਰੇ। ਵਾਅਦੇ ਕਰਦੇ ਨੇ ਮੇਰਾ ਖਿਆਲ ਵੋਟਾਂ ਲੈਣ ਦੇ ਚੱਕਰਾਂ ਦੇ ਵਿੱਚ। ਸ਼ਹਿਰ, ਮੈਂ ਸ਼ਹਿਰ 'ਚ ਰਹਿੰਦਾ ਅਤੇ ਸ਼ਹਿਰ ਦੇ ਵਿੱਚ ਕੋਈ ਇੰਪਰੂਵਮੈਂਟ ਨਹੀਂ ਹੋਈ ਅੱਜ ਤੱਕ, ਨਾ ਟ੍ਰੈਫਿਕ ਦੀ, ਨਾ ਮਾਰਕੀਟ ਦੀ, ਨਾ ਕਿਸੇ ਕਿਸਮ ਦੀ ਇੰਪਰੂਵਮੈਂਟ ਮੰਨ ਲਈਏ ਸ਼ਹਿਰ 'ਚ ਤਾਂ ਨਹੀਂ ਹੋਈ, ਪਿੰਡਾਂ ਦਾ ਪਤਾ ਨਹੀਂ।
ਹਾਂ, ਲੱਗਦਾ ਤਾਂ ਥਾ ਵੀ ਕਰਾਂਗੇ, ਪਰ ਕਰੀ ਨਹੀਂ ਗੱਲ, ਬਣੀ ਨਹੀਂ ਹੈ।
ਠੀਕ ਹੈ।
ਜਿਹੜਾ ਕੈਪਟਨ ਸਾਹਿਬ ਕਹਿੰਦੇ ਤਾਂ ਐਂ ਕਰੂੰਗੇ, ਐਂ ਕਰੂੰਗੇ, ਹੋਈ ਨਹੀਂ ਗੱਲ। ਉਹ ਜਦ ਤਾਂ ਐਂ ਸੀ, ਇਹ ਕਹਿੰਦੇ ਐਂ ਕਰਪਸ਼ਨ ਬਹੁਤ ਹੈ ਫਲਾਣਾ, ਹੁਣ ਕਰਪਸ਼ਨ ਉਸ ਤਰ੍ਹਾਂ ਹੀ ਫੇਰ ਹੈ ਬਸ। ਹੈਂ, ਉਹ ਐਂ ਕਰੂੰਗੇ, ਬਾਦਲ ਐਂ ਕਰ ਲਿਆ ਸੀ, ਐਂ ਕਰੂੰਗੇ, ਕੋਈ ਲੈਣਾ ਨਹੀਂ ਦੇਣਾ ਨਹੀਂ, ਉਸ ਤਰ੍ਹਾਂ ਹੀ ਫੇਰ ਉਸ ਤਰ੍ਹਾਂ ਹੀ ਚੱਲੀ ਜਾਂਦਾ ਬਸ। ਹੈਂ।
ਵੇਖੋ, ਜਿਵੇਂ ਕਿਸਾਨਾਂ ਦਾ ਲਾ ਲਓ, ਇੰਪਲਾਈ ਦਾ ਲਾ ਲਓ, ਆਪਣਾ ਕੋ ਕਿਸੇ ਵਰਗ ਨੂੰ ਵੀ ਕੋਈ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਕੋਈ ਪੂਰਾ ਨਹੀਂ ਕੀਤਾ। ਉਹ ਜਿਹੜਾ ਨਸ਼ੇ ਵਾਲਾ ਉਹ ਫੇਲ ਹੈ, ਸਾਰੇ ਪਾਸੋਂ ਹੀ ਵੈਸੇ ਵਾਅਦਾ ਕੋਈ ਪੂਰਾ ਨਹੀਂ।
ਕਿੰਨੇ ਕੁ ਆਪਦੇ ਵਾਅਦਿਆਂ ਤੇ ਖਰੀ ਉਤਰੀ ਹੈ ਜਾਂ ਨਹੀਂ ਉਤਰੀ?
ਇਹ ਤਾਂ ਤੁਹਾਨੂੰ ਇਹ ਤਾਂ ਜਨਤਾ ਨੂੰ ਪਤਾ ਹੋਣਾ, ਅਸੀਂ ਇਹ ਤਾਂ ਜਨਤਾ ਜਾਣਦੀ ਹੋਣੀ।
ਹਾਂ, ਆਮ ਲੋਕਾਂ ਨਾਲ ਗੱਲ ਕਰ ਰਹੇ ਹਾਂ ਇਸੇ ਗੱਲੋਂ।
ਆਓ ਚਲੋ, ਆਮ ਚ ਆਪਾਂ ਵੀ ਸ਼ਾਮਲ ਹੈ ਤਾਂ।
ਹਾਂਜੀ।
ਕਿਉਂ ਜੀ, ਗੱਲ ਤਾਂ ਇਹ ਹੈ ਨਾ, ਹੁਣ ਕਿਸੇ ਵਾਰ ਕੀ ਕਹਿ ਸਕਦੇ ਆਪਾਂ, ਕੋਈ ਉਹ ਨਹੀਂ ਕਰ ਸਕਦੇ।
ਨਹੀਂ, ਕੀ ਲੱਗਦਾ ਕਿ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਹੋਣ ਇਹ ਪੂਰੇ ਹੋਏ ਆ ਜਾਂ
ਵਾਅਦੇ ਕੌਣ ਪੂਰਾ ਕਰਦਾ? ਕੋਈ ਵੀ ਨਹੀਂ ਕਰਦਾ ਵਾਅਦੇ ਪੂਰੇ। ਕਿਹੜੀ ਪਾਰਟੀ? ਕੋਈ ਵੀ ਨਹੀਂ ਕਰਦੀ।
ਪਰ ਆਪਾਂ ਤਾਂ ਸਰਕਾਰਾਂ ਨੂੰ ਇਸ
ਲੋਕਾਂ ਨੂੰ ਇਹ ਲੈ ਕੇ ਵੋਟਾਂ ਲੈਣ ਦੇ ਵਾਕਈ ਚੱਲ ਆਪਾਂ ਠੀਕ ਆ, ਉਹਦਾ ਸਿਸਟਮ ਬਣਿਆ ਵਾ ਜੋ ਮਤਲਬ ਚਲੀ ਜਾਂਦਾ ਹੈ ਤਾਂ।
ਹਾਂਜੀ।
ਇਹਦੇ ਸਿਸਟਮ 'ਚ ਕੋਈ ਆਪਾਂ ਕੀ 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 ਚੇਂਜ ਕਰ ਸਕਦੇ ਆ, ਕੀ ਕਰ ਸਕਦੇ ਆ? ਇਹਦਾ ਸਿਸਟਮ ਆ, ਕਿਉਂ ਜੀ, ਇਹਦਾ ਚੱਲ ਰਿਹਾ ਤਾਂ ਇਹਦੇ ਚਲੀ ਜਾਣਾ ਤਾਂ।
ਨਹੀਂ, ਪਰ ਸਿਸਟਮ ਜੇ ਗਲਤ ਆ ਤਾਂ ਫਿਰ ਉਹ ਚੇਂਜ ਤਾਂ ਹੋਣਾ ਚਾਹੀਦਾ ਨਾ।
ਕਰ ਨਹੀਂ ਸਕਦਾ ਕੋਈ, ਕਿਹੜਾ ਕਰ ਸਕਦਾ? ਕੋਈ ਵੀ ਨਹੀਂ ਕਰ ਸਕਦਾ।
ਕੀ ਲੱਗਦਾ ਕਿ ਆਮ ਲੋਕ ਜਿਹੜੇ ਵੋਟ ਦਾ ਇਸਤੇਮਾਲ ਕਰਦੇ ਸਰਕਾਰ
ਉਹ ਇੱਦਾਂ ਚਲੀ ਜਾਣਗੇ, ਇੱਦਾਂ ਚਲੀ ਜਾਣਾ ਸਿਸਟਮ ਇਹ, ਕੋਈ ਕੋਈ ਕਿਸੇ ਦੇ ਵੱਸ ਦੀ ਗੱਲ ਨਹੀਂ।
ਦੋ ਹਜ਼ਾਰ
ਨਵਾਂ ਸਾਲ ਜਿਹੜਾ ਚੰਗੇ ਕੰਮ ਕਰੋ, ਡਿਵੈਲਪਮੈਂਟ ਦੇ ਕੰਮ ਕਰੋ, ਜਿਹੜੇ ਆ ਇੱਕ ਦੂਜੇ ਦੇ ਪਾਰਟੀ ਅਗੇਂਸਟ ਬੋਲੀ ਉਹੀ ਕਰੀ ਜਾਓਗੇ ਤਾਂ ਕਿਆ ਮਤਲਬ? ਡਿਵੈਲਪਮੈਂਟ ਦੇ ਕੰਮ ਕਰੋ ਆਪਾਂ, ਜਿਹੜੀ ਆਮ ਜਨਤਾ ਨੂੰ ਜਿਹੜੇ ਮਤਲਬ ਫਾਇਦਾ ਹੋਏ।
ਨਾ ਖਰੀ ਕੋਸ਼ਿਸ਼ ਤਾਂ ਕਰਦੇ, ਪਰ ਉਤਰਿਆ ਉਤਰੇ ਬਣਿਆ ਕੁਛ ਨਹੀਂ ਹੈ। ਕਰਦੇ ਤਾਂ ਹੈ, ਅਸੀਂ ਨੌਕਰੀਆਂ ਦਊਂਗੇ ਫਲਾਣਾ, ਉਹ ਲਾਉਂਦੇ ਉੱਥੇ ਕਰਦੇ ਵੀ ਨੌਜਵਾਨਾਂ ਨੂੰ ਇਕੱਠੇ ਇਕੁੱਠੇ ਕਰਕੇ ਵੀ ਬਾਹਰਲੀਆਂ ਕੰਪਨੀਆਂ ਬਣਾਉਂਦੇ, ਅਤੇ ਬਣਿਆ ਕੁਛ ਨਹੀਂ। ਪ੍ਰਾਈਵੇਟ ਨੌਕਰੀਆਂ ਥੋੜ੍ਹੀਆਂ ਬਹੁਤੀਆਂ ਬਣੀਆਂ ਦਿੱਤੀਆਂ ਹੈ। ਕੋਸ਼ਿਸ਼ ਤਾਂ ਕਰਦੇ, ਗੱਲ ਬਣਦੀ ਨਹੀਂ ਹੈ।
ਕੀ ਲੱਗਦਾ ਕਿ ਕਿੱਥੇ ਕਮੀ ਰਹਿ ਜਾਂਦੀ ਹੈ?
ਇਹ ਕਹਿੰਦੇ ਪੈਸੇ ਨਹੀਂ ਸਾਡੇ ਪਾਸ ਹੈ ਵੀ, ਇੱਕ ਤਾਂ ਇੱਕ ਤਾਂ ਕਹਿੰਦੇ ਖਜ਼ਾਨਾ ਖਾਲੀ ਸੀ, ਹੁਣ ਬਥੇਰਾ ਟੈਕਸ ਟੁਕਸ, ਫੇਰ ਵੀ ਫੇਰ ਕਈ ਪਿੱਛੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਐਂ ਕਰੂੰਗੇ, ਹੁਣ ਮੋਬਾਇਲ ਦੇਣੇ, ਫਲਾਣਾ ਕਰਨਾ, ਕਹੀ ਤਾਂ ਜਾਂਦੇ। ਅਜੇ ਜ਼ਿਮੀਂਦਾਰਾਂ ਨੂੰ ਥੋੜ੍ਹੇ ਬਹੁਤੇ ਪੈਸੇ ਦਿੱਤੇ ਵੀ ਹੈ, ਜ਼ਿਮੀਂਦਾਰਾਂ ਦਾ ਮਾੜਾ ਮੋਟਾ ਥੋੜ੍ਹਾ ਜਿਹਾ ਕਰਿਆ ਹੈ ਜੀ।
ਠੀਕ।
ਥੋੜ੍ਹਾ ਜਿਹਾ ਮਾਫ ਕਰਿਆ, ਹੋਰ ਗਾਹਾਂ ਕਹਿੰਦੇ ਵੀ ਸਾਲ ਬਰ ਸਾਲ ਕਰੀ ਜਾਉਂਗੇ। ਜ਼ਿਮੀਂਦਾਰਾਂ ਦਾ ਕਰਿਆ ਥੋੜ੍ਹਾ।
ਅੱਜ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਪੰਜਾਬ ਸਰਕਾਰ ਤੋਂ ਉਹਨਾਂ ਨੂੰ ਜਿਹੜੀਆਂ ਉਮੀਦਾਂ ਸੀ, ਕੁਝ ਲੋਕਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਰਹੀ ਹੈ। ਹਾਲਾਂਕਿ ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਪੰਜਾਬ ਸਰਕਾਰ ਨਾਲ ਜਿੰਨੀਆਂ ਲੋਕਾਂ ਨੂੰ ਉਮੀਦਾਂ ਸੀ, ਸਰਕਾਰ ਉਸ ਤੇ ਖਰੇ ਨਹੀਂ ਉਤਰੀ ਹੈ। ਨਾਲ ਦੀ ਨਾਲ ਲੋਕ ਇਹ ਵੀ ਕਹਿ ਰਹੇ ਨੇ ਕਿ ਦੋ ਹਜ਼ਾਰ ਉੱਨੀ ਦੀ ਜਿਹੜੀ ਸ਼ੁਰੂਆਤ ਹੋ ਰਹੀ ਹੈ, ਪੰਜਾਬ ਸਰਕਾਰ ਉਹਦੇ ਵਿੱਚ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੇਗੀ।